ਹਾਂਜੀ, ਹੁਣ ਜਿਹੜੀ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਅੰਮ੍ਰਿਤਪਾਲ ਫਸਦਾ ਨਜ਼ਰ ਆਉਂਦਾ ਬਾਈ। ਜਿਵੇਂ ਕਿ ਹਰ ਰੋਜ਼ ਨਵੇਂ ਤੋਂ ਨਵੇਂ ਦੋਸ਼ ਲੱਗਦੇ ਆ, ਤੇ ਜਿਹੜੇ ਕਿ ਹੁਣ ਇੱਕ ਚੈਟ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਬਈ ਅਸ਼ਲੀਲ, ਜਿਹਦੇ ਵਿੱਚ ਗੱਲਾਂ ਚੈਟ ਉਹਦੀ ਵਾਇਰਲ ਹੋ ਜਾਂਦੀ ਹੈ ਅੰਮ੍ਰਿਤਪਾਲ ਦੀ, ਜਿਹਦੇ ਵਿੱਚ ਫਸਣ ਦਾ ਨਜ਼ਰ ਆਉਂਦਾ Amritpal Singh. ਤੇ ਇੱਕ ਵੀਡੀਓ ਸੁਣਾਉਣ ਜਾ ਰਹੇ ਹਾਂ ਤੁਹਾਨੂੰ, ਬਣੇ ਰਹੋ ਚੈਨਲ ਤੇ, ਫਿਰ ਆਪਾਂ ਕਰਾਂਗੇ ਅਗਲੇ ਵਿਚਾਰ ਸਾਂਝੇ। ਸੁਣੋ ਵੀਡੀਓ।
ਸਭ ਤੋਂ ਅਹਿਮ ਤੇ ਵੱਡੀ ਖਬਰ ਐਮਪੀ Amritpal Singh ਦੀਆਂ ਮੁਸ਼ਕਿਲਾਂ ਵਧਾਉਣ ਵਾਲੀ ਸਾਹਮਣੇ ਆ ਰਹੀ ਆ। ਖਡੂਰ ਸਾਹਿਬ ਤੋਂ ਵੱਡੀ ਗਿਣਤੀ ਦੇ ਵਿੱਚ ਜਿੱਤ ਹਾਸਲ ਕਰਕੇ ਐਮਪੀ ਬਣੇ Amritpal Singh Assam ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤਾਂ ਬੰਦ ਨੇ, ਪਰ ਨਿੱਤ ਨਵੇਂ ਖੁਲਾਸੇ ਹੋ ਰਹੇ ਨੇ। ਤਾਂ ਹੁਣ ਫਰੀਦਕੋਟ ਦੀ ਪੁਲਿਸ ਦੇ ਵੱਲੋਂ ਸਮਾਜ ਸੇਵੀ ਹਰੀ ਨੌਕੇ ਦੇ ਕਤਲ ਮਾਮਲੇ ਦੇ ਵਿੱਚ ਇੱਕ ਟਿੰਡਰ ਐਪ ਤੋਂ ਜਾਣਕਾਰੀ ਮੰਗੀ ਸੀ, ਟਿੰਡਰ ਐਪ ਤੋਂ ਇੱਕ ਅਕਾਊਂਟ ਬਾਰੇ ਜਾਣਕਾਰੀ ਮੰਗੀ ਸੀ, ਜਿਸ ਦੇ ਵਿੱਚ ਟਿੰਡਰ ਐਪ ਦੇ ਉੱਤੇ ਅੰਮ੍ਰਿਤ ਸਿੱਧੂ ਨਾਮ ਦਾ ਇੱਕ ਵਿਅਕਤੀ ਦਾ ਅਕਾਊਂਟ ਸੀ, ਜੋ ਕਿ ਕੁੜੀਆਂ ਦੇ ਨਾਲ ਅਸ਼ਲੀਲ ਚੈਟ ਕਰਦਾ ਸੀ। ਤਾਂ ਪੁਲਿਸ ਨੂੰ ਇਹ ਸ਼ੱਕ ਹੈ ਕਿ ਇਹ ਅੰਮ੍ਰਿਤ ਸਿੱਧੂ ਨਾਂ ਦਾ ਜੋ ਅਕਾਊਂਟ ਬਣਾਇਆ ਗਿਆ, ਜੋ ਕਿ ਦੁਬਈ ਤੋਂ ਇਹ ਅਕਾਊਂਟ ਬਣਾਇਆ ਜਾਂਦਾ, ਤੇ ਕੀ ਇਹ Amritpal Singh, ਜੋ ਕਿ ਐਮਪੀ Amritpal Singh ਨੇ, ਉਸ ਦਾ ਅਕਾਊਂਟ ਆ। ਤਾਂ ਪੁਲਿਸ ਨੇ ਹਜੇ ਤੱਕ ਇਹ ਕਲੀਅਰ ਨਹੀਂ ਕੀਤਾ, ਪਰ ਜੋ ਟਿੰਡਰ ਐਪ ਤੋਂ ਜਾਣਕਾਰੀ ਮੰਗੀ ਸੀ ਪੁਲਿਸ ਦੇ ਵੱਲੋਂ, ਉਹ ਜਾਣਕਾਰੀ ਦੇ ਵਿੱਚ ਅੰਮ੍ਰਿਤ ਸਿੱਧੂ ਦਾ ਇੱਕ ਅਕਾਊਂਟ ਬਣਿਆ ਹੋਇਆ ਸੀ, ਜੋ ਕਿ ਅਸ਼ਲੀਲ ਗੱਲਾਂ ਕੁੜੀਆਂ ਦੇ ਨਾਲ ਕਰਦਾ ਸੀ, ਤੇ ਇਹ ਅਕਾਊਂਟ Amritpal Singh ਦਾ ਮੰਨਿਆ ਜਾ ਰਿਹਾ। ਸ਼ੱਕ ਪੁਲਿਸ ਦੇ ਵੱਲੋਂ ਜਤਾਇਆ ਜਾ ਰਿਹਾ ਕਿ ਐਮਪੀ Amritpal Singh ਦਾ ਇਹ ਅਕਾਊਂਟ ਆ। ਤਾਂ ਆਖਰ ਕੌਣ ਚਲਾਉਂਦਾ ਸੀ? ਕੀ ਇਸ ਨੂੰ Amritpal Singh ਚਲਾਉਂਦਾ ਸੀ ਅਕਾਊਂਟ ਨੂੰ? ਕੀ ਇਸ ਨੂੰ ਕੋਈ ਉਸ ਦਾ ਸਾਥੀ ਚਲਾ ਰਿਹਾ ਸੀ? ਇਸ ਦੀ ਜਾਂਚ ਜਿਹੜੀ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਆ। ਪਰ ਜੇਕਰ ਇਹ Amritpal Singh ਦਾ ਅਕਾਊਂਟ ਹੋਇਆ, Amritpal Singh ਚਲਾਉਂਦਾ ਹੋਇਆ ਜਾਂ ਉਸ ਦਾ ਕੋਈ ਸਾਥੀ, ਤਾਂ ਵੱਡੀਆਂ ਮੁਸ਼ਕਿਲਾਂ ਦੇ ਵਿੱਚ ਜ਼ਰੂਰ ਘਿਰ ਸਕਦੇ ਨੇ, ਕਿਉਂਕਿ ਪਹਿਲਾਂ ਹੀ Amritpal Singh ਅਜਿਹੀਆਂ ਮੁਸ਼ਕਿਲਾਂ ਦੇ ਵਿੱਚ ਫਸ ਚੁੱਕੇ ਨੇ। ਤੀਜੀ ਵਾਰ ਨੈਸ਼ਨਲ ਸਿਕਿਉਰਿਟੀ ਐਕਟ ਲਗਾ ਦਿੱਤਾ ਗਿਆ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਹਾਲਾਂਕਿ ਉਹਨਾਂ ਦੇ ਸਾਥੀ ਸਾਰੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਪਹੁੰਚ ਚੁੱਕੇ, ਉਹਨਾਂ ਦੇ ਉੱਤੇ ਐਨਐਸਏ ਜੋ ਲੱਗੀ ਹੋਈ ਸੀ ਉਹ ਖਤਮ ਹੋ ਚੁੱਕੀ ਹੈ। ਪਰ Amritpal Singh ਦੇ ਉੱਤੇ ਜਦੋਂ ਪਹਿਲੇ ਸਾਲ ਦੀ ਐਨਐਸਏ ਖਤਮ ਹੋਈ, ਸਭ ਨੂੰ ਉਮੀਦ ਸੀ ਕਿ ਹੁਣ ਐਨਐਸਏ ਟੁੱਟ ਜਾਵੇਗੀ, ਪੰਜਾਬ ਆ ਜਾਵੇਗਾ Amritpal Singh, ਪਰ ਅਜਿਹਾ ਨਹੀਂ ਹੋਇਆ। ਦੂਜੇ ਸਾਲ ਵੀ ਅਜਿਹਾ ਕੁਝ ਹੋਇਆ।
ਹਾਂਜੀ, ਜੋ ਇਹ ਅੰਮ੍ਰਿਤਪਾਲ ਦੀ ਇੱਕ ਜਿਹੜੀ ਚੈਟ ਦੱਸੀ ਜਾਂਦੀ ਹੈ ਵੀ ਟੈਂਡਰ ਐਪ ਆ ਕੋਈ, ਤੇ ਉਹਦੇ ਵਿੱਚ ਅੰਮ੍ਰਿਤ ਸਿੱਧੂ, ਅੰਮ੍ਰਿਤਪਾਲ ਸਿੱਧੂ ਨਾਂ ਤੇ ਕੋਈ ਜਿਹੜੀ ਇਹ ਟੈਂਡਰ ਐਪ ਤੇ ਚੈਟ ਹੋਈ ਆ। ਤੇ ਹੁਣ ਇਹ ਦੱਸਣਾ ਇਹ ਆ ਵੀ ਇਹ ਜੋ ਅਸ਼ਲੀਲ ਹਰਕਤਾਂ, ਗੱਲਾਂ, ਜੋ ਚੈਟ ਗਲਤ ਤਰੀਕੇ ਨਾਲ ਕੀਤੀ ਜਾਂਦੀ ਸੀ, ਉਹ ਅੰਮ੍ਰਿਤਪਾਲ ਦੀ ਆ, ਤੇ ਇਹਦੇ ਵਿੱਚ ਅੰਮ੍ਰਿਤਪਾਲ ਤੇ ਦੋਸ਼ ਲੱਗਦੇ ਆ। ਜਿਵੇਂ ਆਪਾਂ ਗੱਲ ਕਰੀਏ ਜਿਹੜੇ ਉਹਨਾਂ ਦੇ ਸਾਥੀ ਆ ਪਿਛਲੇ ਦਿਨ, ਤਾਂ ਉਹਨਾਂ ਤੋਂ ਐਨਐਸਏ ਵੀ ਟੁੱਟ ਜਾਂਦੀ ਆ, ਤਾਂ ਉਹਨਾਂ ਨੂੰ ਪੰਜਾਬ ਦੇ ਵਿੱਚ ਵੀ ਲਿਆਤਾ ਜਾਂਦਾ, ਤੇ ਪਰ Amritpal Singh ਨੂੰ ਡਿਬਰੂਗੜ੍ਹ ਜੇਲ੍ਹ, ਅਸਾਮ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਤੇ ਪਰ ਉਹਨਾਂ ਉੱਤੇ ਦਿਨ ਬ ਦਿਨ ਕੋਈ ਨਾ ਕੋਈ ਦੋਸ਼ ਲੱਗਦੇ ਹੁੰਦੇ ਆ। ਜੇ ਗੱਲ ਕਰੀਏ ਹੁਣ ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਜਿਸ ਦਿਨ ਇਹ ਪਾਰਟੀ ਬਣਨ ਜਾ ਰਹੀ ਸੀ, ਉਸ ਦਿਨ ਅੰਮ੍ਰਿਤਪਾਲ ਨੇ 2 ਘੰਟਿਆਂ ਦੀ ਪੈਰੋਲ ਤੇ ਬਾਹਰ ਆਉਣਾ ਸੀ ਤੇ ਪਰ ਉਸ ਦਿਨ ਕੀ ਹੁੰਦਾ, ਅੰਮ੍ਰਿਤਪਾਲ ਤੇ ਯੂਏਪੀਏ ਲਾਇਆ ਜਾਂਦਾ, ਗੁਰਪ੍ਰੀਤ ਹਰੀ ਨਾਂ ਦਾ ਸ਼ਖਸ ਜਿਹੜਾ ਹੱਤਿਆ ਕੇਸ ਲਾ ਦਿੱਤਾ ਜਾਂਦਾ। ਤੇ ਪਰ ਹੁਣ ਨਵੇਂ ਤੋਂ ਨਵਾਂ ਮਾਮਲਾ ਕੋਈ ਨਾ ਕੋਈ ਸਾਹਮਣੇ ਆਉਂਦਾ। ਜੇ ਗੱਲ ਕਰੀਏ, ਉਹਨਾਂ ਦੇ ਵਕੀਲ ਦਾ ਦੱਸਣਾ ਇਹ ਆ ਵੀ ਇਹ ਇੱਕ ਸਰਕਾਰਾਂ ਦਾ ਇੱਕ ਇਹ ਸਾਜ਼ਿਸ਼ ਆ ਰਚੀ ਹੋਈ ਵੀ ਅੰਮ੍ਰਿਤਪਾਲ ਕਿਸੇ ਤਰੀਕੇ ਨਾਲ ਬਾਹਰ ਨਾ ਆ ਜੇ, ਤਾਂ ਵੀ ਕੋਈ ਨਾ ਕੋਈ ਦੋਸ਼ ਘੜ ਕੇ ਉਹਨਾਂ ਤੇ ਲਾ ਦਿੱਤਾ ਜਾਂਦਾ, ਕਿਉਂਕਿ ਇੱਕ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਆ ਤੇ ਕੋਈ ਨਾ ਕੋਈ ਬਾਹਰੋਂ ਦੋਸ਼ ਲਾ ਦਿੱਤੇ ਜਾਂਦੇ ਅੰਮ੍ਰਿਤਪਾਲ ਤੇ ਅੰਦਰ ਬੈਠੇ ਤੇ। ਤਾਂ ਗੱਲ ਹੁਣ ਇਹ ਆ ਵੀ ਜਿਹੜੇ ਹਿਸਾਬ ਨਾਲ ਇੱਕ ਲਹਿਰ ਬਣਨ ਜਾ ਰਹੀ ਆ ਪੰਜਾਬ ਦੇ ਵਿੱਚ, 2027 ਚ ਅੰਮ੍ਰਿਤਪਾਲ ਫਿਰ ਪਾਰਟੀ ਬਣਨ ਜਾ ਰਹੀ ਹੈ 2027 ਚ। ਇਹ ਲੋਕਾਂ ਦੀ ਇੱਕ ਲਹਿਰ ਆ। ਪੰਜਾਬ ਦੇ ਲੋਕਾਂ, ਸਿੱਖ ਜਥੇਬੰਦੀਆਂ ਦਾ ਇਹ ਕਹਿਣਾ ਵੀ ਜਿਵੇਂ ਪੰਜਾਬ ਦੇ ਲੋਕ ਸੜਕਾਂ ਤੇ ਉਤਰ ਆਏ ਵੀ ਇਹ ਬੰਦੀ ਸਿੰਘਾਂ ਨੂੰ ਰਿਹਾ ਕਰੋ ਤੇ ਜੋ Amritpal Singh ਆ ਇਹਨਾਂ ਨੂੰ ਵੀ ਰਿਹਾ ਕਰੋ, ਤਾਂ ਇਸ ਕਰਕੇ ਇਹ ਵਕੀਲ ਦਾ ਇਹ ਕਹਿਣਾ ਵੀ ਕੋਈ ਨਾ ਕੋਈ ਦੋਸ਼ ਅੰਮ੍ਰਿਤਪਾਲ ਤੇ ਲਾ ਦਿੱਤਾ ਜਾਂਦਾ, ਇਹ ਸਭ ਝੂਠ ਆ। ਜੋ ਇੱਕ ਅੰਮ੍ਰਿਤਪਾਲ ਦੇ ਨਾਂ ਤੇ ਜਾਣਿਆ ਜਾਂਦਾ, ਅੰਮ੍ਰਿਤ ਕੋਈ ਸਿੱਧੂ ਦੱਸਿਆ ਜਾਂਦਾ। ਤਾਂ ਇਹ ਜਿਹੜਾ ਟੈਂਡਰ ਐਪ ਹੈ, ਹੁਣ ਇਹ ਪੂਰਾ ਜਾਣਕਾਰੀ ਹਾਲੇ ਤੱਕ ਨਹੀਂ ਸਾਹਮਣੇ ਆਈ ਵੀ ਕਿਸ ਦੀ ਚੈਟ ਆ, ਪਰ ਇਹਦੇ ਵਿੱਚ ਅਸ਼ਲੀਲ ਜਿਹੜੀਆਂ ਗੱਲਾਂ, ਕੁੜੀਆਂ ਨਾਲ ਗਲਤ ਚੈਟਾਂ ਹੋਈਆਂ, ਇਹਦੇ ਵਿੱਚ ਅੰਮ੍ਰਿਤਪਾਲ ਫਸਦੇ ਨਜ਼ਰ ਆਉਂਦੇ ਆ। ਤੇ ਪਰ ਇਹਦੇ ਵਿੱਚ ਮਾਮਲਾ ਹਜੇ ਇਹ ਸਾਹਮਣੇ ਨਹੀਂ ਆਇਆ ਵੀ ਉਹ ਅੰਮ੍ਰਿਤਪਾਲ ਦੀ ਚੈਟ ਆ ਗਈ। ਇਹ ਹਜੇ ਪੂਰੀ ਇਨਕੁਆਇਰੀ ਕਰਨੀ, ਹਜੇ ਜੋ ਪੁਲਿਸ ਆਪਣੇ ਵੱਲੋਂ ਇਨਕੁਆਇਰੀ ਕਰ ਰਹੀ ਹੈ, ਹਜੇ ਮਾਮਲਾ ਸਾਹਮਣੇ ਨਹੀਂ ਹੈ, ਪਰ ਦੋਸ਼ ਅੰਮ੍ਰਿਤਪਾਲ ਤੇ ਲੱਗਦੇ। ਜਿਵੇਂ ਕਿ ਦੇਖਿਆ ਤੁਸੀਂ ਇੱਕ ਨਾਲ ਨਾਲ ਜਿਹੜਾ ਭਗਤ ਸਿੰਘ ਦੁਆਬੀ, ਅਕਸਰ ਉਹ ਅੰਮ੍ਰਿਤਪਾਲ ਦੇ ਖੁਲਾਸੇ ਕਰਦੇ ਆ ਤੇ ਪਰ ਉਹਨਾਂ ਵੱਲੋਂ ਵੀ ਇੱਕ ਫੋਟੋਆਂ ਦਿਖਾਈਆਂ ਜਾਂਦੀਆਂ, ਚੈਟ ਦਿਖਾਈਆਂ ਜਾਂਦੀਆਂ ਵੀ ਇਹ ਅੰਮ੍ਰਿਤਪਾਲ ਦੀ। ਹੁਣ ਦੇਖਣਾ ਇਹ ਬਣਦਾ, ਸਾਡੇ ਪੰਜਾਬ ਦੇ ਲੋਕ ਹੀ ਦੱਸਣਗੇ। ਕਮੈਂਟ ਤੁਸੀਂ ਜ਼ਰੂਰ ਕਰੋ ਵੀ ਬਈ ਅੰਮ੍ਰਿਤਪਾਲ ਮਾਮਲੇ 'ਚ ਤੁਹਾਡਾ ਕੀ ਕਹਿਣਾ। ਕਮੈਂਟ ਆਪਣੇ ਵਿਚਾਰ ਸਾਂਝੇ ਜ਼ਰੂਰ ਕਰੋ, ਕਿਉਂਕਿ ਅਕਸਰ ਅੰਮ੍ਰਿਤਪਾਲ ਤੇ ਵਿਵਾਦ ਕੋਈ ਨਾ ਕੋਈ ਖੜਾ ਜ਼ਰੂਰ ਹੁੰਦਾ। ਜੇ ਗੱਲ ਕਰੀਏ ਅੰਮ੍ਰਿਤਪਾਲ ਦੀ ਐਨਐਸਏ ਲੈ ਕੇ, ਉਹਨਾਂ ਦੇ ਸਾਥੀਆਂ ਤੋਂ ਐਨਐਸਏ ਟੁੱਟ ਜਾਂਦੀ ਹੈ, ਪਰ Amritpal Singh ਤੇ ਹਲੇ ਤੱਕ ਤੀਜੀ ਵਾਰ ਐਨਐਸਏ ਫਿਰ ਲਾ ਦਿੱਤੀ ਜਾਂਦੀ ਆ। ਹੁਣ ਸਾਡੇ ਪੰਜਾਬ ਦੇ ਸਿੱਖ ਜਥੇਬੰਦੀਆਂ ਦਾ ਇਹ ਕਹਿਣਾ ਵੀ ਜਿਹੜੀ ਤੀਜੀ ਵਾਰ ਐਨਐਸਏ ਲੱਗੀ ਹੈ, ਕਿਸ ਆਧਾਰਨ ਲੱਗੀ ਆ, ਸਾਨੂੰ ਇਹ ਦੱਸੋ। ਜਿਵੇਂ ਪੰਜਾਬ ਦੇ ਲੋਕ ਸੜਕਾਂ ਤੇ ਉਤਰ ਆਏ, ਸਿੱਖ ਜਥੇਬੰਦੀਆਂ ਨੂੰ ਸਾਰਿਆਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਊ, ਪਰ ਹੁਣ ਅੰਮ੍ਰਿਤਪਾਲ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆਉਂਦੀਆਂ, ਕੋਈ ਨਾ ਕੋਈ ਦੋਸ਼ ਲਾਇਆ ਜਾਂਦਾ ਜਿਹਦੇ ਵਿੱਚ ਅੰਮ੍ਰਿਤਪਾਲ ਹਾਲੇ ਤੱਕ ਬਾਹਰ ਨਹੀਂ ਆ ਸਕਦਾ, ਕਿਉਂਕਿ ਜਿਹੜੇ ਮਾਮਲੇ ਅਜੇ ਪੁਲਿਸ ਨੇ ਵੱਲੋਂ ਜਾਰੀ ਇਨਕੁਆਇਰੀ ਕਰ ਰਹੀ ਆ ਵੀ ਇਹ ਚੈਟ ਕਿਹਦੀ ਆ, ਮਾਮਲਾ ਕੀ ਮਾਮਲਾ ਇਹ। ਤਾਂ ਇਹ ਟੈਂਡਰ ਐਪ ਆ, ਇਹਦੇ ਵੱਲੋਂ ਸਾਰੀ ਜਾਣਕਾਰੀ ਹਾਲੇ ਤੱਕ ਜੋ ਪੁਲਿਸ ਦੇ ਵੱਲੋਂ ਸਾਹਮਣੇ ਨਹੀਂ ਆਈ, ਪਰ ਅੰਮ੍ਰਿਤਪਾਲ ਤੇ ਦੋਸ਼ ਜ਼ਰੂਰ ਲੱਗੇ। ਜੋ ਅੰਮ੍ਰਿਤ ਤੇ ਜੋ ਇੱਕ ਆਪਣੇ ਤੇ ਟੈਂਡਰ ਐਪ ਤੋਂ ਚੈਟ ਹੁੰਦੀ ਆ ਤੇ ਉਹਦੇ ਵਿੱਚ ਅਸ਼ਲੀਲ ਗੱਲਾਂ, ਗਲਤ ਗੱਲਾਂ, ਇਹ ਕੁੜੀਆਂ ਨਾਲ ਕੋਈ ਚੈਟ ਗਲਤ, ਤਾਂ ਇਹਦੇ ਵਿੱਚ ਅੰਮ੍ਰਿਤਪਾਲ ਫਸਦੇ ਨਜ਼ਰ ਆਉਂਦੇ। ਤੇ ਗੱਲ ਹੁਣ ਆਏ ਆ ਵੀ ਜਿਵੇਂ ਉਹਨਾਂ ਦੇ ਵਕੀਲ ਦਾ ਅਕਸਰ ਕਹਿਣਾ ਵੀ ਇਹ ਜਿਹੜੀਆਂ ਪੰਜਾਬ ਸਰਕਾਰ ਹਕੂਮਤਾਂ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੰਦੀਆਂ ਤੇ ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ ਜੇਲ੍ਹ 'ਚ ਬੈਠੇ ਤੇ, ਇਹ ਸਭ ਕੁਝ ਝੂਠ ਆ।
ਵੀ ਜਿਵੇਂ ਪੰਜਾਬ ਦੇ ਵਿੱਚ 2027 ਚ ਅੰਮ੍ਰਿਤਪਾਲ ਨੂੰ ਲਿਆਉਣ ਦੀ ਲਹਿਰ ਬਣੀ ਹੋਈ ਹੈ, ਇਸ ਕਰਕੇ ਇਹ ਸਰਕਾਰਾਂ ਨੂੰ ਇਹ ਆ ਵੀ ਅੰਮ੍ਰਿਤਪਾਲ ਜੇ ਬਾਹਰ ਆ ਗਿਆ ਤਾਂ ਸਾਨੂੰ ਕੌਣ ਪੁੱਛੂ, ਤਾਂ ਇਸ ਕਰਕੇ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਜੋ ਕਿ ਬਈ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੇ ਖੁਲਾਸੇ ਹੋਏ ਆ, ਸਾਹਮਣੇ ਆਏ ਆ ਜੋ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।